ਹਾਂਜੀ, ਹੁਣ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹਦੇ ਵਿੱਚ ਕਿ ਬਾਈ ASI ਜੋ ਬਠਿੰਡਾ ਜੇਲ੍ਹ ਦੇ ਵਿੱਚ ਜਿਹਦੀ ਕਿ ਉੱਥੇ ਡਿਊਟੀ ਹੈ, ਜੋ ਉੱਥੇ ਤਾਇਨਾਤ ਆ, ਪਰ ਉੱਥੋਂ ਚਿੱਟਾ ਬਰਾਮਦ ਹੁੰਦਾ ਇੱਕ ASI ਤੋਂ ਤੇ ਬਠਿੰਡਾ ਤੋਂ, ਬਠਿੰਡਾ ਜੇਲ੍ਹ ਮੰਨੀ ਜਾਂਦੀ ਹੈ ਤੇ ਪਰ ਉੱਥੋਂ ਇੱਕ ਚਿੱਟਾ ਬਰਾਮਦ ਹੁੰਦਾ। ਪਹਿਲਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਜਿਵੇਂ ਕਿ ਪੰਜਾਬ ਸਰਕਾਰ ਵਾਅਦਾ ਵਾਅਦਾ ਕਰ ਰਹੀ ਹੈ ਲੋਕਾਂ ਨਾਲ, ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵੀ ਅਸੀਂ ਜੋ ਇਕੱਤੀ ਮਈ ਤੱਕ ਬਿਲਕੁਲ ਚਿੱਟਾ ਬੰਦ ਕਰ ਦਾਂਗੇ, ਪਰ ਚਿੱਟਾ ਬੰਦ ਨਜ਼ਰ ਨਹੀਂ ਆਉਂਦਾ, ਕਿਉਂਕਿ ਦੂਜੇ ਤੀਜੇ ਦਿਨ ਕੋਈ ਅਫਸਰ ਫੜਿਆ ਜਾਂਦਾ, ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਜਿਵੇਂ ਕਿ ਆਪਾਂ ਕਹੀਏ ਜੇ Punjab Police ਕੋਈ ਵੀ ਕਿਤੇ ਗੱਲਬਾਤ, ਕੋਈ ਚਿੱਟਾ ਨਸ਼ਾ ਵੇਚਦਾ, ਆਪਾਂ ਸ਼ਿਕਾਇਤ ਕਰਦੇ ਹਾਂ ਪੁਲਿਸ ਕੋਲੇ। ਹੁਣ ਖੁਦ ਹੀ ਪੁਲਿਸ ਕਿਤੇ ਵੇਚਦੀ ਨਜ਼ਰ ਆਉਂਦੀ ਹੈ, ਕਿਤੇ ਪੀਂਦੀ ਨਜ਼ਰ ਆਉਂਦੀ ਹੈ। ਦੂਜੇ ਤੀਜੇ ਦਿਨ ਕੋਈ ਨਾ ਕੋਈ ਅਫਸਰ ਫੜਿਆ ਜਾਂਦਾ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਤਾਂ ਜੋ ਲੋਕ ਆਵਾਜ਼ ਟੀਵੀ ਚੈਨਲ ਤੋਂ ਇੱਕ ਵੀਡੀਓ ਆਈ ਆ, ਤਾਂ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਜੇਲ੍ਹ ਸੁਰੱਖਿਆ ਵਿੱਚ ਤਾਇਨਾਤ ਇੱਕ ASI ਇਕਤਾਲੀ ਗ੍ਰਾਮ ਚਿੱਟੇ ਨਾਲ ਕਾਬੂ ਕੀਤਾ ਗਿਆ ਤੇ ਕਾਬੂ ਕੀਤਾ ਗਿਆ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ। ਬਠਿੰਡਾ ਦਾ ਚਿੱਟੇ ਵਾਲੇ ਮੁਲਾਜ਼ਮਾਂ ਨਾਲ ਰਿਸ਼ਤਾ ਟੁੱਟਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਥਾਰ ਵਾਲੀ ਬੀਬੀ ਤੇ ਹੁਣ Punjab Police ਦਾ ਆਈਆਰਬੀ ਵਿੰਗ ਦਾ ਇੱਕ ASI ਬਠਿੰਡਾ ਜੇਲ੍ਹ ਦੀ ਜੋ ਸੁਰੱਖਿਆ ਵਿੱਚ ਤਾਇਨਾਤ ਸੀ, ਉਸ ਦੇ ਕੋਲੋਂ ਇਕਤਾਲੀ ਗ੍ਰਾਮ ਚਿੱਟਾ ਮਿਲਿਆ। ਜਾਣਕਾਰੀ ਲਈ ਦੱਸ ਦਈਏ ਕਿ ਬਠਿੰਡਾ ਜੇਲ੍ਹ ਆਪਣੀ ਹਾਈ ਸਿਕਿਉਰਿਟੀ ਲਈ ਮੰਨੀ ਹੋਈ ਜੇਲ੍ਹ ਹੈ। ਇਹ ਸਰਕਾਰ ਕਹਿੰਦੀ ਹੈ, ਅਸੀਂ ਨਹੀਂ ਇਹ ਗੱਲ ਨੂੰ ਕਹਿੰਦੇ। ਆਪਣੀ ਹਾਈ ਸਿਕਿਉਰਿਟੀ ਲਈ ਮੰਨੀ ਹੋਈ ਜੇਲ੍ਹ ਹੈ, ਪਰ ਇਸ ਜੇਲ੍ਹ ਦੇ ਵਿੱਚ ਵੀ ਚਿੱਟਾ ਸਪਲਾਈ ਹੋ ਰਿਹਾ। ਇਹ ਗੱਲ ਜਦੋਂ ਕੋਈ ਵਿਅਕਤੀ ਬਾਹਰ ਆ ਕੇ ਕਹਿੰਦਾ, ਕੋਈ ਅੰਦਰ ਜਿਹੜਾ ਵਿਅਕਤੀ ਕੋਈ ਕੈਦ ਕੱਟ ਕੇ ਆਇਆ ਜਾਂ ਹਵਾਲਾਤ ਕੱਟ ਕੇ ਆਇਆ, ਜਦ ਕੋਈ ਬਾਹਰ ਆ ਕੇ ਕਹਿੰਦਾ ਕਿ ਜੇਲ੍ਹ ਅੰਦਰ ਲਗਾਤਾਰ ਚਿੱਟਾ ਵਿਕ ਰਿਹਾ, ਪ੍ਰਸ਼ਾਸਨ ਦਾ ਉਸ ਵੱਲ ਕੋਈ ਧਿਆਨ ਨਹੀਂ, ਤਾਂ ਉਦੋਂ ਕਈ ਤਰੀਕੇ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਉਹਨੂੰ ਸੁਣਨ ਨੂੰ ਮਿਲਦੀਆਂ। ਪਰ ਅੱਜ ਇਹ ਗੱਲ ਸਾਬਤ ਹੋ ਗਈ ਹੈ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਮਤਲਬ ਪੁਲਿਸ ਹੀ ਨਸ਼ਾ ਤਸਕਰਾਂ ਦੇ ਨਾਲ, ਨਸ਼ਾ ਪੀਣ ਵਾਲਿਆਂ ਦੇ ਨਾਲ, ਨਸ਼ਾ ਵੇਚਣ ਵਾਲਿਆਂ ਦੇ ਨਾਲ ਰਲੀ ਹੋਈ ਹੈ। ਪਹਿਲਾਂ ਇੱਕ ਬੀਬਾ ਜੀ ਬਠਿੰਡੇ ਤੋਂ ਥਾਰ ਗੱਡੀ ਵਾਲੇ ਫੜੇ ਜਾਂਦੇ ਆ ਤੇ ਹੁਣ ਇੱਕ ASI ਜਿਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆਈਆਰਬੀ ਦਾ ਜਵਾਨ ਹੈ, ASI ਹੈ, ਸ਼ੱਕ ਦੇ ਆਧਾਰ ਤੇ ਉਹਦੀ ਤਲਾਸ਼ੀ ਲਈ ਗਈ, ਇਕਤਾਲੀ ਗ੍ਰਾਮ ਚਿੱਟਾ ਉਹਦੇ ਕੋਲੋਂ ਬਰਾਮਦ ਹੋਇਆ, ਜਿਸ ਤੋਂ ਬਾਅਦ ਉਹ ਤੇ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਤੇ ਐਸਆਈ ਸਾਹਿਬ ਨੇ ਇਸ ਦਾ ਮੈਡੀਕਲ ਕਰਵਾਉਣ ਆਇਆ ਨੇ ਤਰਕ ਦਿੱਤਾ ਹੈ ਕਿ ਮੈਨੂੰ ਕੋਈ ਵਿਅਕਤੀ ਪੁੜੀ ਫੜਾ ਗਿਆ ਸੀ ਦਵਾਈ ਕਹਿ ਕੇ, ਹੁਣ ਉਹ ਚਿੱਟਾ ਨਿਕਲੀ, ਮੈਨੂੰ ਨਹੀਂ ਪਤਾ। ਵਾਹ ਜੀ ਵਾਹ, Punjab Police ਦਾ ਜਵਾਨ ਹੋਵੇ ਤੇ ਚਿੱਟੇ ਬਾਰੇ ਜਾਣਕਾਰੀ ਨਾ ਹੋਵੇ, ਇਹ ਹੋ ਸਕਦਾ ਹੈ? ਇਹ ਤਾਂ ਹੁਣ ਗੁਰਪ੍ਰੀਤ ਸਿੰਘ ਜਿਹੜੇ ਹੁਣ ਫਸ ਚੁੱਕੇ ਨੇ ਉਹ ਦੱਸਣਗੇ। ਪਰ ਹੁਣ ਇੱਕ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕਿੰਨੀਆਂ ਕਾਲੀਆਂ ਭੇਡਾਂ ਹਾਲੇ ਵੀ ਪੁਲਿਸ ਮਹਿਕਮੇ ਦੇ ਵਿੱਚ ਤਾਇਨਾਤ ਨੇ, ਬਰਕਰਾਰ ਨੇ। ਇਹ ਤਾਂ ਇੱਕ ਛੋਟੇ ਹਾਲੇ ਤਾਂ ਇਹ ਛੋਟੇ ਛੋਟੀਆਂ ਮੱਛੀਆਂ, ਵੱਡੇ ਮਗਰਮੱਛ।
ਹਾਂਜੀ, ਹੁਣ ਜਿਵੇਂ ਇਹ ਗੁਰਪ੍ਰੀਤ ਸਿੰਘ ਜੋ ਇਹ ਏਐਸਆਈ ਦੱਸਿਆ ਜਾਂਦਾ, ਪਰ ਲੇਕਿਨ ਜਿਵੇਂ ਹੁਣ ਇਹ ਜੋ ਲੋਕ ਆਵਾਜ਼ ਟੀਵੀ ਚੈਨਲ ਜੋ ਮਨਿੰਦਰ ਸਿੱਧੂ ਆ, ਹਰ ਰੋਜ਼ ਆਪਾਂ ਖੁਲਾਸੇ ਕਰਦੇ ਆਉਂਦੇ ਆ, ਕਿਉਂਕਿ ਹਰ ਰੋਜ਼ ਜੋ ਸੱਚਾਈ ਪੇਸ਼ ਕਰਨੀ ਲੋਕਾਂ ਦੇ ਸਾਹਮਣੇ, ਉਹ ਜੀ ਆਪਣੇ ਜਿਵੇਂ ਪੱਤਰਕਾਰ ਹਰ ਰੋਜ਼, ਤਾਂ ਉਹ ਸਾਡਾ ਹੱਕ ਬਣਦਾ। ਜਿਵੇਂ ਕਿ ਪੰਜਾਬ ਦੇ ਪ੍ਰਤੀ ਸਾਡੇ ਜੋ ਚੈਨਲ ਆ ਸਾਰਿਆਂ ਦੇ, ਤਾਂ ਜਿਵੇਂ ਕਿ ਹਰ ਰੋਜ਼ ਨਵੀਂ ਤੋਂ ਨਵੀਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਉਣੀ ਆ। ਪਰ ਜਿਹੜੀ ਗੱਲ ਹੁਣ ਕਰੀਏ ਪੰਜਾਬ ਦੇ ਵਿੱਚ ਵੀ ਜਿਹੜੀ ਇਹ ਸਰਕਾਰ ਲੋਕਾਂ ਨਾਲ ਇੱਕ ਦਾਅਵਾ ਕਰ ਰਹੀ ਆ ਵੀ ਇਕੱਤੀ ਮਈ ਤੱਕ ਚਿੱਟੇ ਦਾ ਬਿਲਕੁਲ ਸਫਾਇਆ ਕਰ ਦਾਂਗੇ, ਨਹੀਂ ਹੋ ਸਕਣਾ। ਇਕੱਤੀ ਮਈ ਛੱਡੋ, ਇਹਨਾਂ ਨੂੰ ਇੱਕ ਸਾਲ ਦੇ ਵਿੱਚ ਵੀ ਨਹੀਂ ਹੋਣਾ ਬੰਦ, ਮੁਸ਼ਕਲ ਆ। ਕਿਉਂਕਿ ਜਿਹੜੇ ਵੱਡੇ, ਜਿਹੜੀਆਂ ਹੁਣ ਛੋਟੀਆਂ ਮਗ ਮੱਛੀਆਂ ਗੀਆਂ, ਇਹਨਾਂ ਨੂੰ ਤਾਂ ਇਹ ਗ੍ਰਿਫਤਾਰ ਕਰੀ ਜਾਂਦੇ, ਜਿਹੜੇ ਰਹਿ ਗਏ ਵੱਡੇ ਮਗਰਮੱਛ, ਜਿਵੇਂ ਹੁਣ ਇਹ ਅਫਸਰ ਫਸੇ ਫਸੀ ਜਾਂਦੇ ਆ। ਪਹਿਲਾਂ Punjab Police ਵਾਲੀ ਅਮਨਦੀਪ ਕੌਰ ਫਸੀ, ਫਿਰ ਰਹਿ ਗਈ ਗੱਲ ਇਹ ਜਿਹੜਾ ਪੁਲਿਸ ਅਫਸਰ ਹੈ ਏਐਸਆਈ ਦੱਸਿਆ ਜਾਂਦਾ, ਤੇ ਵੀ ਹਰ ਰੋਜ਼ ਵੱਡੇ ਵੱਡੇ ਅਫਸਰ ਫਸੀ ਜਾ ਰਹੇ ਆ। ਤੇ ਜਦੋਂ ਜੇ ਗੱਲ ਕਰੀਏ ਆਪਾਂ ਇਹਦਾ ਛੋਟੇ ਮਗਰਮੱਛ ਆ ਜੀ, ਜਿਹੜੇ ਭਾਰੀ ਗਿਣਤੀ ਦੇ ਵਿੱਚ ਵੇਚਦੇ ਆ ਚਿੱਟਾ, ਹਲੇ ਤਾਂ ਬਾਕੀ ਫੜਨੇ ਉਹ ਬਾਕੀ ਆ ਜੀ। ਕਿਉਂਕਿ ਜੇ ਹੁਣ ਮਾੜੀ ਮੋਟੀ ਸਖਤਾਈ ਹੋਈ ਆ ਤਾਂ ਇਸ ਕਰਕੇ ਪੰਜਾਬ ਦੇ ਵਿੱਚ ਖਾਸ ਕਰਕੇ ਚਿੱਟਿਆਂ ਨਾਲੋਂ ਵੱਧ Punjab Police ਹੀ ਨਜ਼ਰ ਆਉਂਦੀ ਹੈ ਵੇਚਦੀ, ਜਿਹਨੂੰ ਕਿ ਆਪਾਂ ਕਹਿੰਦੇ ਸੀ ਜਦੋਂ ਕਿਤੇ ਚਿੱਟਾ ਜਾਂ ਕੋਈ ਨਸ਼ਾ ਵੇਚਦਾ ਤਾਂ ਉੱਥੇ ਗ੍ਰਿਫਤਾਰ ਕਰਦੇ ਆ, ਕੋਈ ਲੰਘਦਾ ਟੱਪਦਾ ਜੋ ਵੀ ਕਿਤੋਂ ਵੀ ਇਹਨਾਂ ਨੂੰ ਕਿਤੋਂ ਮਾੜੀ ਜਿਹੀ ਭਲਕ ਲੱਗਦੀ ਹੈ ਵੀ ਇੱਥੋਂ ਚਿੱਟਾ ਲੰਘਣਾ, ਉੱਥੇ ਜਾ ਕੇ ਪੁਲਿਸ ਨਾਕਾ ਲਾ ਲੇ, ਜੋ ਵੀ ਕਰ ਲਓ, ਮੰਨ ਕੇ ਚਲੋ ਵੀ ਗ੍ਰਿਫਤਾਰ ਕਰਦੀ ਆ ਹਰ ਕੋਈ ਸਿੰਘ। ਪਰ ਹੁਣ ਖੁਦ ਹੀ ਅਫਸਰ ਵੇਚਣ ਲੱਗ ਰਹੇ ਆ, ਤਾਂ ਇਹ ਸਾਡਾ ਦੇਸ਼ ਦਾ ਭਲਾ ਕਿੱਥੋਂ ਹੋ ਜਾਊਗਾ? ਤਾਂ ਗੱਲ ਹੁਣ ਇੰਨੀ ਕੁ ਆ ਵੀ ਜਿਵੇਂ ਇਹ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਤੇ ਜਿਹਦੇ ਵਿੱਚ ਕਿ ਹੁਣ ਜਿਵੇਂ ਗੱਲ ਕਰੀਏ ਆਪਾਂ ਏਐਸਆਈ ਖਾਸ ਕਰਕੇ ਜਿਹੜੇ ਆਪਾਂ ਕਹਿੰਦੇ ਆ ਜੇਲ੍ਹਾਂ ਦੇ ਵਿੱਚ, ਹੁਣ ਇਹ ਜੇਲ੍ਹ ਦੇ ਵਿੱਚ ਤੈਨਾਤ ਸੀ ਜੋ ਇਹ ਏਐਸਆਈ, ਤੇ ਪਰ ਜੇਲ੍ਹ ਦੇ ਵਿੱਚੋਂ ਬਰਾਮਦ ਹੁੰਦਾ ਚਿੱਟਾ। ਬਠਿੰਡੇ ਦੀ ਜੇਲ੍ਹ ਮੰਨੀ ਜਾਂਦੀ ਆ ਵੀ ਬਹੁਤ ਵੱਡੀ ਜੇਲ੍ਹ ਆ, ਪਰ ਲੇਕਿਨ ਜਿਹਨੂੰ ਆਪਾਂ ਬਾਹਰੋਂ ਗ੍ਰਿਫਤਾਰ ਕਰਕੇ ਕਹਿੰਦੇ ਆ ਵੀ ਅਪਰਾਧ ਕੀਤਾ ਇਹਨੇ, ਇਹ ਗੈਰ ਕਾਨੂੰਨੀ ਹੈ ਕੰਮ, ਤੇ ਵੀ ਇਹ ਨਸ਼ਾ ਵੇਚਦੇ ਆ, ਤਾਂ ਉਹ ਆਪਾਂ ਮੰਨਦੇ ਆ ਵੀ ਨਸ਼ੇ ਵਾਲੇ ਨੂੰ ਗ੍ਰਿਫਤਾਰ ਕਰੋ, ਪਰ ਜੇਲ੍ਹ ਦੇ ਵਿੱਚ ਹੀ ਕਿਉਂ ਵਿਕ ਰਿਹਾ ਨਸ਼ਾ ਦੱਸੋ? ਪੰਜਾਬ ਦਾ ਫਿਰ ਭਲਾ ਨਹੀਂ ਹੋ ਸਕਣਾ। ਜਿਹੜੇ ਕੋਈ ਜਿਵੇਂ ਹੁਣ ਮਨਿੰਦਰ ਸਿੱਧੂ ਨੇ ਵੀ ਦੱਸਿਆ, ਜੇ ਕੋਈ ਅੰਦਰ ਜਾਂਦਾ ਆਉਂਦਾ ਜਾਂ ਅੰਦਰੋਂ ਜਿਹੜੇ ਕੈਦੀ ਆਏ ਹੁੰਦੇ ਆ, ਉਹ ਦੱਸ ਰਹੇ ਆ ਵੀ ਅੰਦਰ ਚਿੱਟਾ ਬੇਆਮ ਵਿਕ ਰਿਹਾ, ਪਤਾ ਨਹੀਂ ਕਿੰਨੇ ਕੁ ਲੰਬੇ ਸਮੇਂ ਤੋਂ ਵਿਕ ਰਿਹਾ। ਇਹ ਤਾਂ ਜਦੋਂ ਕੋਈ ਅਫਸਰ ਫੜੇ ਜਾਂਦੇ ਆ ਤਾਂ ਉਦੋਂ ਇਹ ਗੱਲਾਂ ਦੇ ਖੁਲਾਸੇ ਹੁੰਦੇ ਆ, ਉਦੋਂ ਪਹਿਲਾਂ ਕਿਸੇ ਨੂੰ ਕੋਈ ਪਤਾ ਨਹੀਂ।
ਹੁਣ ਜਿਹੜੀ ਅਮਨਦੀਪ ਕੌਰ ਆ, ਦੋ ਹਜ਼ਾਰ ਵੀਹ ਦੇ ਵਿੱਚ ਵੇਚਣ ਲੱਗੀ ਸੀ, ਤਾਂ ਉਹਨੇ ਵੀ ਕੁਝ ਜੇ ਗੱਲ ਕਰੀਏ ਬਹੁਤ ਜਲਦੀ ਜ਼ਮਾਨਤ ਤੇ ਬਾਹਰ ਆ ਗਈ। ਤੇ ਜੇ ਐਸ ਲੋਟ ਕੋਈ ਵੀ ਚਿੱਟਾ ਜਿਹਤੋਂ ਫੜਿਆ ਜਾਂਦਾ ਪੁਲਿਸ ਵਾਲੇ ਤੋਂ, ਤਾਂ ਚਾਹੇ ਕੋਈ ਆਮ ਵਿਅਕਤੀ ਹੈ ਚਾਹੇ ਕੋਈ ਪੁਲਿਸ ਵਾਲਾ, ਜੇ ਵੀਹ ਦਿਨਾਂ ਬਾਅਦ ਬਾਹਰ ਆ ਜੂ ਤਾਂ ਫਿਰ ਪੰਜਾਬ 'ਚੋਂ ਚਿੱਟਾ ਨਹੀਂ ਬੰਦ ਹੋ ਸਕਦਾ। ਕਮ ਸੇ ਕਮ ਉਹਨੂੰ ਸਾਲ ਡੂਢ ਸਾਲ ਰੱਖੋ, ਚਾਹੇ ਗ੍ਰਾਮ ਆ, ਜਿਹਦੇ ਤੋਂ ਦੋ ਗ੍ਰਾਮ ਵੀ ਫੜਿਆ ਜਾਂਦਾ ਉਹਨੂੰ ਵੀ ਸਾਲ ਦੋ ਸਾਲ ਰੱਖੋ ਜੇਲ੍ਹ ਦੇ ਵਿੱਚ, ਤਾਂ ਕਿ ਸਾਡਾ ਪੰਜਾਬ ਦੇ ਵਿੱਚ ਡਰ ਪੈਦਾ ਹੋਵੇ ਵੀ ਹਾਂ ਦੋ ਸਾਲ ਲਾਉਣੇ ਪੈਣਗੇ, ਜ਼ਮਾਨਤ ਤੱਕ ਨਾ ਦਿੱਤੀ ਜਾਵੇ ਇਹਨਾਂ ਨੂੰ। ਕਿਉਂਕਿ ਜਦੋਂ ਜ਼ਮਾਨਤ ਮਿਲ ਜਾਂਦੀ ਹੈ, ਵੀਹ ਦਿਨਾਂ ਬਾਅਦ ਬਾਹਰ ਆ ਜਾਣਾ, ਫਿਰ ਕੋਈ ਕਿਸੇ ਤੱਕ ਭੈ ਨਹੀਂ ਹੈਗਾ। ਇਹ ਤਾਂ ਜੋ ਮਰਜ਼ੀ ਦਸ ਵੀਹ ਦਿਨ ਲਾ ਕੇ ਕਦੋਂ ਵੀ ਆ ਸਕਦੇ ਆ ਬਾਅਦ ਦੇ ਵਿੱਚ, ਚਾਹੇ ਆਪਣਾ ਜਿਹੜੀਆਂ ਨੌਕਰੀਆਂ ਉਹ ਜੁਆਇਨ ਕਰਨ, ਚਾਹੇ ਕੋਈ ਮੰਨ ਕੇ ਚਲੋ ਵੀ ਬਾਅਦ ਦੇ ਵਿੱਚ ਫਿਰ ਉਹੀ ਕੰਮ ਚੱਲਣਾ ਗਾ। ਜਦੋਂ ਇੱਕ ਵਾਰ ਆਪਣੀ ਸਜ਼ਾ ਕੱਟਣ ਦੇ ਕਾਰਨ ਇਹ ਦੋ ਡੂਢ ਮਹੀਨੇ ਬਾਅਦ ਫਿਰ ਬਾਹਰ ਆ ਜਾਣਗੇ, ਪਤਾ ਤਾਂ ਲੱਗ ਹੀ ਜਾਣਾ ਵੀ ਅਸੀਂ ਬਾਹਰ ਤਾਂ ਆਉਣੀ ਆਉਣਾ ਹੀ ਆਉਣਾ, ਫਿਰ ਨਹੀਂ ਪੰਜਾਬ ਦਾ ਭਲਾ ਹੋਣਾ। ਦੋ ਸਾਲ ਕਮ ਸੇ ਕਮ, ਦੋ ਗ੍ਰਾਮ ਵੀ ਹੈ ਜਾਂ ਇੱਕ ਗ੍ਰਾਮ ਹੈ, ਜਦੋਂ ਜਿੰਨਾ ਵੀ ਮਿਲਦਾ ਤਾਂ ਉਹਨੂੰ ਦੋ ਸਾਲ ਰੱਖੋ ਪੰਜਾਬ ਦੇ ਵਿੱਚ। ਇਹ ਇੱਕ ਆਪਣੀ ਰਿਕੁਐਸਟ ਆ ਸਰਕਾਰ ਨੂੰ, ਕਿਉਂਕਿ ਫੇਰ ਤਾਂ ਭਲਾ ਹੋ ਜੂਗਾ ਪੰਜਾਬ ਦਾ, ਤਾਂ ਨਹੀਂ ਤਾਂ ਮੁਸ਼ਕਲ ਆ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।